ਲਓ ਜੀ, ਪਲਾਨ ਚੇਂਜ ਹੁੰਦਾ ਹੋਇਆ ਤੇ ਹੁਣ ਅਸੀਂ ਚੱਲੇ ਆ ਤਰਨਤਾਰਨ ਸਾਹਿਬ। ਤੇ ਇੱਥੇ ਰੋਕ ਓਏ, ਜਾਣ ਦੇ ਵਿੱਚ ਸਿੱਧਾ ਹੀ ਜਾਣਾ ਇੱਥੋਂ। ਐ ਨੂੰ ਜਾਣਾ ਸੀ ਤਾਂ ਇਹਦੀ ਵੀ ਪੈ ਜਾਂਦਾ ਵਾ। ਚੱਲ ਐਂ ਦੀ ਜਾਣ ਦੇ ਹੁਣ, ਸਿੱਧਾ ਹੀ ਸਿੱਧਾ ਹੀ ਜਾਣਾ, ਠੀਕ ਆ? ਸਿੱਧਾ ਹੀ ਆ ਕੇ ਸੱਜੇ ਨੂੰ। ਚਲੋ ਮਿਲਦੇ ਆ ਤੁਹਾਨੂੰ ਤਰਨਤਾਰਨ ਸਾਹਿਬ ਜਾ ਕੇ। ਠੰਡੀ ਮਿੱਠੀ ਛਬੀਲ, ਠੰਡੀ ਮਿੱਠੀ। ਆਹ ਗੋਪੀ ਹੁਣੀ ਵੀ ਹੋ ਗਏ ਨਾਲੇ, ਆਹ ਰੁੱਖ ਆ। ਚਲੋ ਪੀਂਦੇ ਆ, ਮਹਾਰਾਜ ਦੀ ਕਿਰਪਾ ਨਾਲ ਛਬੀਲ ਛਕਦੇ ਆ। ਲੋ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਤਰਨਤਾਰਨ ਸਾਹਿਬ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਥਾਨ ਹੈ ਤੇ ਪਹੁੰਚ ਚੁੱਕੇ ਆਪਾਂ। ਕਰਾਉਂਦੇ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਤੇ ਆਪ ਵੀ ਕਰਦੇ ਆ ਤੇ ਜੋੜਾ ਜਮ੍ਹਾਂ ਕਰਾ ਦਈਏ ਜੋੜਾ ਘਰ। ਉਹ ਮੋਟਰਸਾਈਕਲ ਆਉਂਦੇ ਮੁੰਡੇ ਆਪਣੇ ਤੇ ਆਉਂਦੇ, ਆਪਾਂ ਲਾ ਕੇ ਫਿਰ ਆਪਾਂ ਜੋੜਾ ਜਮ੍ਹਾਂ ਕਰਾਉਂਦੇ ਆ ਤੇ ਚੱਲੇ ਆ ਹੁਣ ਆਉਣ ਨੂੰ। ਜੋੜਾ ਲਾਹ ਕੇ ਹੁਣ ਜਮ੍ਹਾਂ ਕਰਾ ਕੇ ਤੁਹਾਨੂੰ ਮਿਲਦੇ ਆ। ਨਹੀਂ ਕਰਾਉਣਾ ਯਾਰ, ਇਦਾਂ ਬੋਲਦਾ ਕਿੱਦਾਂ? ਓ ਹੈਲੋ ਭਾਜੀ, ਵੀਰ ਜੀ, ਜੋੜੇ ਜਮ੍ਹਾਂ ਕਰਾਉਣ ਆਏ ਆ ਆਪਾਂ ਇੱਥੇ। ਚਲੋ ਚਲੋ ਆਓ, ਜਲ ਛਕ ਕੇ ਤੇ ਅੰਦਰ ਕਰੀਏ ਦਰਸ਼ਨ ਤੇ ਦਿਖਾਤਾ, ਆਜੋ। ਤਰਨਤਾਰਨ ਸਾਹਿਬ ਆ ਗਏ ਆਪਾਂ ਤੇ ਹੁਣ ਚੱਲੇ ਅੰਦਰ ਤੇ ਮਿਲਦੇ ਆ ਤੁਹਾਨੂੰ ਅੰਦਰ ਜਾ ਕੇ। ਮੈਂ ਦਰਸ਼ਨ ਦਿਦਾਰੇ ਕਰਾਉਂਦੇ ਆ ਤੁਹਾਨੂੰ ਸਾਰਿਆਂ ਨੂੰ, ਆਪ ਵੀ ਕਰਦੇ ਆ। ਤੇ ਪਹਿਲਾਂ ਇਸ਼ਨਾਨ ਕਰ ਲਈਏ ਪਹਿਲਾਂ, ਹਨਾ, ਪੰਜ ਇਸ਼ਨਾਨ। ਇਸ਼ਨਾਨ ਕਰਕੇ ਫਿਰ ਤੁਹਾਨੂੰ ਦਰਸ਼ਨ ਦਿਦਾਰੇ ਦਿਖਾਉਂਦੇ ਅੰਦਰ। ਲੋ ਜੀ, ਮਹਾਰਾਜ ਦੀ ਕਿਰਪਾ ਨਾਲ ਅੰਦਰ ਦਰਸ਼ਨ ਦੀਦਾਰੇ ਕਰਕੇ ਤੇ ਹੁਣ ਮੁੰਡੇ ਚੱਲੇ ਪਰਿਕਰਮਾ ਕਰਨ। ਤੇ ਬੋਬੀ ਜੀ, ਆਹ ਕਿੰਨੇ ਕਿੱਲਿਆਂ 'ਚ ਸੀਗਾ?
ਕਹਿੰਦੇ ਅਸੀਂ ਮੈਟ ਤੇ ਨਹੀਂ ਤੁਰਨਾ, ਅਸੀਂ ਫਰਸ਼ ਤੇ ਤੁਰਨਾ ਕਹਿੰਦੇ। ਇਹ 17.5 ਏਕੜ ਦੇ ਵਿੱਚ ਆ।
17.5?
ਏਕੜ।
ਓਕੇ।
25, 17.5 ਏਕੜ ਦੇ ਵਿੱਚ।
25 ਜਾਂ ਮੈਂ 25 ਸੁਣਿਆ ਮੈਂ।
ਕੱਲਾ ਆਹ ਸਰੋਵਰ।
ਸਰੋਵਰ ਆ ਕੱਲਾ।
ਤੁਸੀਂ ਕਿੱਲਿਆਂ ਦੀ ਗੱਲ ਕਰਦੇ ਨਾ, ਮੈਂ ਏਕੜ ਕਿਹਾ। ਏਕੜ ਕੀ ਹੁੰਦਾ? ਏਕੜ ਕਿੱਲੇ, 3 ਕਿੱਲੇ ਦਾ 1 ਏਕੜ ਹੁੰਦਾ।
ਚਲੋ ਕੋਈ ਨਹੀਂ। ਇਹ ਆਪਣੇ ਪੰਜਾਬ ਦਾ, ਪੰਜਾਬ ਦਾ ਕੀ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਆ ਇਹ। ਧਾਰਮਿਕ ਸਰੋਵਰ ਸਭ ਤੋਂ ਵੱਡਾ ਆ। ਤੇ ਦੂਜੇ ਨੰਬਰ ਤੇ ਸ੍ਰੀ ਮੁਕਤਸਰ ਸਾਹਿਬ ਦਾ ਆ। ਬਾਕੀ ਚਲੋ ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਨੇ ਬੁਲਾਇਆ ਵਾ ਦਰਸ਼ਨ ਕਰਨ ਲਈ ਆਪਣੇ ਬੱਚਿਆਂ ਨੂੰ, ਤੇ ਦਰਸ਼ਨ ਬਹੁਤ ਵਧੀਆ ਹੋ ਗਏ ਹੁਣ ਪਰਿਕਰਮਾ ਕਰਕੇ, ਤੇ ਮਿਲਦੇ ਆ ਤੁਹਾਨੂੰ।
ਇੱਦਾਂ ਕਰਦੇ ਹੁੰਦੇ। ਲੋ ਜੀ, ਚੱਲੀਏ ਅੰਦਰ, ਮੱਥਾ ਟੇਕਦੇ ਆ। ਆਹ ਜਥੇਦਾਰ ਬਾਬਾ ਫੂਲਾ ਸਿੰਘ ਜੀ ਦਾ ਸਥਾਨ ਹੈ ਜੀ। ਲੋ ਜੀ, ਪਰਿਕਰਮਾ ਪੂਰੀ ਕਰਕੇ ਤੇ ਹੁਣ ਚੱਲੇ ਆ। ਹੁਣ ਗੁਰੂ ਘਰ ਇੱਕ ਹੋਰ ਹੈਗਾ ਆ, ਹੁਣ ਮੈਨੂੰ ਯਾਦ ਨਹੀਂ ਆ ਰਿਹਾ ਨਾਮ ਗੁਰੂ ਘਰ ਦਾ ਕੀ ਆ। ਤਿੰਨ ਕਹੇ ਸੀ ਤੁਹਾਨੂੰ ਸ਼ੁਰੂ 'ਚ, ਤੇ ਇਹ ਪਾਰਟ 'ਚ ਪੈਣਗੇ, ਜਿੱਦਾਂ ਪਹਿਲਾ ਪਾਰਟ ਪੈ ਗਿਆ, ਦੂਜਾ ਪੈ ਗਿਆ, ਫਿਰ ਤੀਜਾ ਪੈ ਜਾਊਗਾ। ਇੱਦਾਂ ਆਪਾਂ ਇਹ ਪਾਰਟ 'ਚ ਪਾਉਣੇ ਆ। ਤੇ ਹੁਣ ਪਰਿਕਰਮਾ ਪੂਰੀ ਹੋ ਗਈ ਆ ਤੇ ਹੁਣ ਆਪਾਂ ਚੱਲੇ ਆ। ਤੇ ਮੁੰਡੇ ਆਉਂਦੇ ਮੱਥਾ ਟੇਕਣ ਦੇ ਸੀ ਉੱਥੇ, ਵਾਪਸੀ ਕਰਦੇ ਆ ਹੁਣ। ਲਓ ਮਹਾਰਾਜ ਜੀ। ਲੋ ਜੀ, ਜੋੜੇ ਘਰ ਚੋਂ ਜੋੜੇ ਲੈ ਕੇ ਤੇ ਹੁਣ ਚੱਲੇ ਆ ਝੂਲਦੇ ਮਹਿਲ ਗੁਰੂ ਘਰ। ਲੋ ਜੀ, ਹੁਣ ਆਪਾਂ ਵਾਲੇ ਚਾਲੇ ਝੂਲਦੇ ਮਹਿਲ ਨੂੰ, ਤੇ ਹੈਗਾ 6 ਕਿਲੋਮੀਟਰ ਇੱਥੋਂ, ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਤੇ ਬਾਕੀ ਬੌਬੀ ਜੀ ਦੱਸਣਗੇ ਤੁਹਾਨੂੰ, ਆਪਾਂ ਇਤਿਹਾਸ ਨਹੀਂ ਦੱਸਣਾ ਯਾਰ।
ਕੀ? ਗੋਇੰਦਵਾਲ ਸਾਹਿਬ ਦਾ ਦੱਸ ਦਿੰਦੇ ਕੋਈ ਨਾ।
ਕੋਈ ਨਹੀਂ, ਤੁਹਾਨੂੰ ਅੱਗੇ ਜਾ ਕੇ ਜ਼ਰੂਰ ਚਾਨਣਾ ਪਾਵਾਂਗੇ।
ਗੋਇੰਦਵਾਲ
ਬਾਕੀ ਹੋਰ ਸਿੰਘ ਉਹ ਇਹਨਾਂ ਨੇ ਇਹ ਨਹੀਂ ਲਿਆਉਣ ਵਾਲੇ ਹੈਗੇ, ਮੈਂ ਤੁਹਾਨੂੰ ਦੱਸਾਂ। ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਜੀ ਆ ਗਏ ਆਪਾਂ ਝੂਲਦੇ ਮਹਿਲ। ਇੱਧਰ ਨੂੰ ਆ ਕਰਕੇ
ਤੋਂ ਬਾਹਰ ਬਾਹਰ ਆ।
ਪਿੰਡ ਦੇ ਬਾਹਰਲੀ ਸਾਈਡ ਹੀ ਆ। ਥਾਪੀ ਆ ਪਿੰਡ ਦਾ ਨਾਂ ਹਨਾ, ਥਾਪੀ ਹੈ ਨਾ, ਥੱਥੀ ਹੈ ਨਾ, ਥੱਥੀ ਥਾਪੀ ਇਹੀ ਹੈ ਨਾ, ਥੱਥੀ ਆ।
ਹੈ ਠੀਕ
ਉਹ ਦੇਖੋ ਜੀ, ਜੇ ਤੁਹਾਨੂੰ ਇੱਥੋਂ ਦਿਖਦਾ ਹੋਵੇ, ਨਿਸ਼ਾਨ ਸਾਹਿਬ ਦਿਖਦੇ ਹੋਣੇ, ਉਹ ਦੇਖੋ। ਜਾ ਕੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਤੇ ਆਪ ਵੀ ਕਰਦੇ ਆ।
ਆਹੋ, ਉੱਤੇ ਬਿਠਾਏ ਹੋਏ ਆ।
ਅਸਲੀ ਆ ਭਰਾਵਾ, ਰੀਅਲ ਲੱਗਦੇ ਨਹੀਂ।
ਹੁਣ ਆਪਾਂ ਆ ਗਏ ਆ ਵੀ ਝੂਲਦੇ ਮਹਿਲ, ਤੇ ਕਰੋ ਦਰਸ਼ਨ ਤੇ ਕਰਾਉਂਦੇ ਅੰਦਰ ਜਾ ਕੇ ਤੁਹਾਨੂੰ ਦਰਸ਼ਨ।
ਆਹੀ ਝੂਲਦਾ ਮੈਂ ਏਦਾਂ ਲੱਗਦਾ ਉੱਤੋਂ ਝੂਲਦੇ ਆ ਏਦਾਂ ਹਿਲਦਾ, ਤਾਂ ਕਰਕੇ ਬੈਠੇ ਉੱਤੇ, ਫੋਟੋ ਨਹੀਂ ਖਿਚਾਉਂਦੇ ਉਹ।
ਅੱਛਾ, ਮਤਲਬ ਉੱਤੇ ਬਹਿ ਕੇ ਦਿਖਦਾ ਵੀ ਝੂਲਦਾ ਆ।
ਮਾਮਾ ਉਹ ਲੱਗਦਾ ਕਿ ਹਿਲਦਾ ਵਾ।
ਓਕੇ ਓਕੇ, ਉਹ ਕੱਲਾ ਠੀਕ ਆ। ਓਕੇ ਓਕੇ, ਗੁਰੂਆ ਵਾਹ, ਕਰਾਂਗੇ ਐਕਸਪੀਰੀਅੰਸ।
ਉਹ ਕਹਿੰਦੇ ਡਰਾਉਂਦੇ ਦਿੰਦੇ ਬਿਠਾਏ ਉੱਤੇ।
ਚਲੋ ਕਰਦੇ ਆ ਦਰਸ਼ਨ ਦੀਦਾਰੇ ਤੇ ਮਿਲਦੇ ਆ।
ਕੌਣ ਕਹਿੰਦਾ ਓਏ ਤੇ ਉਹਦਾ ਫਰਕ ਪਿਆ ਵਾ।
ਹਨਾ, ਫਰਕ ਪਿਆ ਨਾ ਇਹਦੇ, ਮੈਨੂੰ ਪਤਾ ਸੀਗਾ।
ਹਾਂ।
ਲਓ ਜੀ, ਇੱਥੇ ਹੁਣ ਆਪਾਂ ਦਰਸ਼ਨ ਕਰਕੇ ਤੇ ਇੱਥੇ ਕਹਿੰਦੇ ਆ ਵੀ ਆਪਣਾ ਝੂਲਦਾ ਦਿਖਦਾ, ਜਦੋਂ ਇੱਥੇ ਆਪਾਂ ਉੱਪਰ ਬੈਠੀਏ ਝੂਲਦਾ ਦਿਖਦਾ। ਚਲੋ ਦੇਖਦੇ ਆ, ਬਹਿ ਕੇ ਦੇਖਦੇ ਆ ਜਾ ਕੇ।
ਉਹ ਪਹਿਲਾਂ ਵਾਲੇ ਸੁਣਾ ਹਟੇ, ਹੁਣ ਅਸੀਂ ਜਣੇ ਚਾਰ ਆ। ਚਾਰ ਜਣੇ ਹੀ ਆ ਹੁਣ ਅਸੀਂ।
ਚਲੋ ਜਾ ਕੇ ਦੇਖਦੇ ਆ ਉੱਪਰ ਹੁਣ।
ਚਲੋ ਆਨਲਾਈਨ ਦੇਖਦੇ ਆ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ।
ਨਹੀਂ ਖਵਾਉਣਾ ਤਾਂ ਹੈਗਾ ਉਹ ਕਹਿੰਦਾ।
ਚੱਲੇ ਹੁਣ ਆਪਾਂ ਪਿੰਡਾਂ ਨੂੰ ਵਾਪਸੀ ਤੇ ਲੱਗੇ ਕਰਨ, ਤੇ ਰਾਹ 'ਚ ਜੇ ਕਿਤੇ ਰੁਕਾਂਗੇ ਤੁਹਾਨੂੰ ਦਿਖਾ ਦਾਂਗੇ।
ਹਾਂ
ਤੇ ਦਰਸ਼ਨ ਕਰਕੇ ਤੇ ਜਿੰਨੇ ਮਹਾਰਾਜ ਨੇ ਲਿਖੇ ਸੀ ਅੱਜ ਲਈ ਇਹਨੇ ਕਰਕੇ ਮਹਾਰਾਜ ਨੇ ਬੁਲਾਇਆ ਸੀ ਉਸਤਾਦ ਜੀ ਤੇ ਹਨਾ,
ਬਿਲਕੁਲ ਵਾਹਿਗੁਰੂ, ਉਹਨਾਂ ਦੇ ਬੁਲਾਵੇ ਤੋਂ ਬਿਨਾਂ ਆ ਸਕਦੇ ਕਦੇ?
ਬਸ ਬੁਲਾਇਆ ਸੀ ਮਹਾਰਾਜ ਨੇ। ਹੁਣ ਬਸ ਚੱਲਦੇ ਆ ਤੇ ਤੁਹਾਨੂੰ ਮਿਲਦੇ ਆ ਰਾਹ 'ਚ, ਜੇ ਕਿਤੇ ਟੱਕਰੇ, ਜੇ ਰੁਕੇ ਲੋਕੇਸ਼ਨ ਲਾ ਕੇ ਦੇਖਦੇ ਕਿਤੇ ਲਾਗੇ ਸਾਨੂੰ ਪਿੰਡ ਇੱਧਰੋਂ ਦੀ ਪੈਂਦਾ, ਰਾਹ 'ਚ ਕੋਈ ਗੁਰੂ ਘਰ ਆਇਆ ਜ਼ਰੂਰ ਰੁਕਾਂਗੇ।
ਦੇਖਦਾ ਮਾੜਾ ਲੋਕੇਸ਼ਨ। ਹਾਂ ਹਾਂ।
ਮਿਲਦੇ ਆ ਚਲੋ। ਲਓ ਜੀ, ਇੱਥੇ ਆਪਾਂ ਕਰਦੇ ਆ ਵਲੌਗ ਦੀ ਸਮਾਪਤੀ ਤੇ ਪਹੁੰਚ ਗਏ ਸੀ ਪਿੰਡ। ਤੇ ਦੱਸਿਓ ਤੁਹਾਨੂੰ ਫਿਰ
ਵਾਹਿਗੁਰੂ ਖਾਲਸਾ।
ਵਲੌਗ ਕਿੱਦਾਂ ਲੱਗਾ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਭਰਾ ਨੂੰ ਆਪਣੀ ਨੂੰ ਸਪੋਰਟ ਜ਼ਰੂਰ ਕਰਿਓ ਤੇ ਦੱਸਿਓ ਵਲੌਗ ਕਿੱਦਾਂ ਦਾ ਲੱਗਾ। ਮਿਲਦੇ।